ਹਾਂਜੀ, ਮੇਰਾ ਸਕੇਜੂਅਲ ਨਾ ਥੋੜ੍ਹਾ ਜਿਹਾ ਬਿਜੀ ਆ, ਪੜ੍ਹਾਈ ਆ, ਕੰਮ ਹੈ, ਤਾਂ ਹੋਰ ਬਹੁਤ ਸਾਰੀਆਂ ਚੀਜ਼ਾਂ, ਜਿਹਦੇ ਕਰਕੇ ਕੀ ਆ ਮੇਰੇ ਤੋਂ ਹੁਣ ਆਪਣੇ YouTube channel 'ਤੇ ਆ video ਨਹੀਂ ਪਾਈਆਂ ਜਾਂਦੀਆਂ। ਮੈਂ ਚੈਨਲ ਬਣਾਇਆ ਸੀਗਾ, ਚਲੋ video ਪਾਉਂਦੇ ਰਵਾਂਗੇ, ਤੇ ਮੋਨੀਟਾਈਜ਼ ਵੀ ਹੋ ਗਿਆ, ਕੁਝ ਸਬਸਕ੍ਰਾਈਬਰ ਵੀ ਹੋ ਗਏ ਨੇ। ਇਹ ਤੁਸੀਂ ਦੇਖ ਸਕਦੇ ਹੋ ਮੇਰਾ ਚੈਨਲ ਹੈ ਤੇ ਇੰਨੇ ਇਹਦੇ ਉੱਪਰ ਕੀ ਆ ਸਬਸਕ੍ਰਾਈਬਰ ਨੇ, ਤਕਰੀਬਨ 6500 ਜਿਹੜੇ ਸਬਸਕ੍ਰਾਈਬ ਹੈ ਜਿਹੜੇ ਮੇਰੇ ਚੈਨਲ ਤੇ ਹੋ ਗਏ ਆ। ਪਰ ਸਕੇਜੂਅਲ ਬਿਜੀ ਹੋਣ ਦੇ ਕਾਰਨ, ਕਿਉਂਕਿ ਸਟੱਡੀ ਪੜ੍ਹਾਈ ਤੇ ਆਪਣਾ ਕੰਮ ਹੈ, ਤਾਂ ਮੇਰੇ ਤੋਂ ਮਤਲਬ ਜੋ video ਬਣਾਉਣੀਆਂ ਚਾਹੀਦੀਆਂ ਜਾਂ ਵਧੀਆ ਐਡੀਟਿੰਗ ਲਈ ਟਾਈਮ ਚਾਹੀਦਾ, ਵਧੀਆ ਕੰਟੈਂਟ ਬਣਾਉਣ ਲਈ ਜੋ ਟਾਈਮ ਚਾਹੀਦਾ, ਤਾਂ ਉਹ ਸਾਰੀਆਂ ਚੀਜ਼ਾਂ ਮੇਰੇ ਤੋਂ ਨਹੀਂ ਹੁੰਦੀਆਂ। ਤੇ ਜੇ ਜੋ ਵੀ ਸਬਸਕ੍ਰਾਈਬਰਸ ਨੇ ਜਾਂ ਜੋ ਵੀ ਵਿਊਵਰਸ ਨੇ, ਜੇ ਕੋਈ ਵੀ ਇਹ ਚੈਨਲ ਨੂੰ ਬਾਏ ਕਰਨਾ ਚਾਹੁੰਦਾ, ਤਾਂ ਮੈਂ ਇਹ ਚੈਨਲ ਹੈ ਜਿਹੜਾ ਆਪਣਾ ਵੇਚਣਾ। ਤਾਂ ਤੁਸੀਂ ਜੇ ਆਪ ਬਾਏ ਕਰਨਾ ਤਾਂ ਮੈਨੂੰ ਕਮੈਂਟ ਕਰ ਸਕਦੇ ਆ, ਜਾਂ ਮੇਰੀ ਇਹ YouTube channel ਤੇ ਆਪਣੀ ID ਵੀ ਹੈ ਜਿਹੜੀ Instagram ਦੀ ਉਹ ਲਾਈ ਹੋਈ ਆ, ਤਾਂ ਉੱਥੇ ਜਾ ਕੇ ਵੀ ਤੁਸੀਂ ਕਮੈਂਟ ਕਰ ਸਕਦੇ ਆ। ਤਾਂ ਤੁਹਾਨੂੰ ਇਹ ਗੱਲ ਪਤਾ ਹੋਣੀ ਹੈ ਕਿ ਸਬਸਕ੍ਰਾਈਬਰ ਮਾਇਨੇ ਨਹੀਂ ਰੱਖਦੇ, YouTube channel ਤੋਂ ਕੀ ਆ ਇਨਕਮ ਆਉਣੀ ਜਿਹੜੀ ਜ਼ਰੂਰੀ ਆ। ਚੈਨਲ ਮੋਨੀਟਾਈਜ਼ ਹੈ, ਇਨਕਮ ਜਿਹੜੀ ਆਉਂਦੀ ਆ, ਮੈਂ ਆਪਣੀਆਂ ਤੁਹਾਨੂੰ ਟ੍ਰਾਂਜੈਕਸ਼ਨਾਂ ਵੀ ਦਿਖਾ ਦੂੰਗਾ ਜਿਹੜੀ ਹੁਣ ਤੱਕ ਮੈਨੂੰ ਇਸ ਤੋਂ ਕਮਾਈ ਹੋਈ ਆ। ਪਰ ਜੇ ਤੁਸੀਂ ਵਧੀਆ ਕੰਟੈਂਟ ਪਾਓਗੇ ਤਾਂ ਤੁਹਾਡੀ video ਮਤਲਬ ਓਨੀ ਜ਼ਿਆਦਾ ਵਧੀਆ ਚੱਲੂਗੀ ਜਿੰਨਾ ਜ਼ਿਆਦਾ ਵਾਚ ਟਾਈਮ ਹੋਊਗਾ। ਬਸ ਇਹੀ ਜ਼ਿਆਦਾ ਜ਼ਰੂਰੀ ਹੁੰਦਾ ਕਿ ਤੁਹਾਡੇ ਚੈਨਲ ਦਾ ਜਿਹੜਾ ਮੋਨੀਟਾਈਜ਼ ਹੋਇਆ ਜਾਂ ਨਹੀਂ ਹੋਇਆ, ਮਤਲਬ ਤੁਹਾਨੂੰ ਉਸ ਤੋਂ ਪੈਸੇ ਆਉਂਦੇ ਆ ਜਾਂ ਨਹੀਂ ਆਉਂਦੇ। ਤਾਂ ਇਹ ਚੈਨਲ ਜਿਹੜਾ ਮੋਨੀਟਾਈਜ਼ ਹੋਇਆ ਤੇ ਪੈਸੇ ਵੀ ਆਉਂਦੇ ਆ। ਤੇ ਜੇ ਕੋਈ ਵੀ ਤੁਸੀਂ ਇਹਨਾਂ ਚੋਂ ਖਰੀਦਣਾ ਚਾਹੁੰਦੇ ਹੋ ਜਾਂ ਤੁਹਾਡਾ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਵੀ ਖਰੀਦਣਾ ਚਾਹੁੰਦਾ, ਤਾਂ ਤੁਸੀਂ ਇਸ video ਨੂੰ ਉਹਦੇ ਨਾਲ ਸ਼ੇਅਰ ਕਰ ਦਿਓ। ਤੇ ਸਬਸਕ੍ਰਾਈਬਰ ਦੇ ਅਕੋਰਡਿੰਗ ਤੁਸੀਂ ਆਪਣਾ ਇਹ ਰੇਟ ਤੁਸੀਂ ਦੇਖ ਸਕਦੇ ਆ, ਆਸੇ-ਪਾਸਿਓਂ ਪੁੱਛ ਸਕਦੇ ਆ ਕਿਸੇ ਨੂੰ ਵੀ, ਤਾਂ ਉਸ ਦੇ ਅਕੋਰਡਿੰਗ ਕੀ ਹੈ ਤੁਸੀਂ ਪੇ ਕਰ ਸਕਦੇ ਆ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਮੇਰੇ ਤੋਂ ਹੁਣ ਉਹ video ਜਿਹੜੀਆਂ ਨਹੀਂ ਬਣਦੀਆਂ, ਤੇ ਥੋੜ੍ਹਾ ਜਿਹਾ ਮੈਂ ਹੁਣ ਮੇਰਾ ਉੱਦਾਂ ਵੀ ਆਪਣਾ ਇੰਟਰਸਟ ਨਹੀਂ ਹੁਣ ਇੱਦਾਂ ਦਾ, ਮਤਲਬ YouTube channel 'ਤੇ video ਵਾਰੀ-ਵਾਰੀ ਪਾਉਣ ਦਾ ਜਾਂ ਬਣਾਉਣ ਦਾ, ਐਡਿਟ ਕਰਨ ਦਾ। ਤਾਂ ਮੈਨੂੰ ਬਸ ਮੇਰਾ ਇੱਦਾਂ ਹੀ ਹੁੰਦਾ ਕਿਤੇ ਮੈਨੂੰ ਕਿਸੇ ਚੀਜ਼ ਦਾ ਕਰੇਜ਼ ਹੁੰਦਾ ਕਿਸੇ ਕਿਸੇ ਦਾ, ਤਾਂ ਹੁਣ ਉਹ ਮੇਰਾ ਥੋੜ੍ਹਾ ਜਿਹਾ ਸ਼ੌਂਕ ਲਹਿ ਗਿਆ। ਜੇ ਕੋਈ ਵੀ ਬੰਦਾ ਖਰੀਦਣਾ ਚਾਹੁੰਦਾ ਹੈ ਤਾਂ ਉਹ ਸੰਪਰਕ ਕਰ ਸਕਦਾ ਹੈ ਮੇਰੀ YouTube channel 'ਤੇ, ਜੋ ਵੀ ਤੁਸੀਂ ਕਮੈਂਟ ਕਰ ਸਕਦੇ ਆ, ਜਾਂ ਫਿਰ ਜੋ ਵੀ ID ਮੇਰੀ ਹੈਗੀ ਆ ਉਸ 'ਤੇ ਜਾ ਕੇ ਕੀ ਆ ਤੁਸੀਂ ਮੈਨੂੰ ਡਾਇਰੈਕਟ ਮੈਸੇਜ ਕਰ ਸਕਦੇ ਆ। ਤਾਂ ਹੋਰ ਵੀ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਜਾਣਕਾਰੀ ਚਾਹੀਦੀ ਹੋਊਗੀ ਉਹ ਮੈਂ ਤੁਹਾਨੂੰ ਚੈਟ ਬਾਕਸ ਵਿੱਚ ਦੱਸ ਦੂੰਗਾ, ਜਿੱਦਾਂ ਵੀ ਤੁਸੀਂ ਕੰਟੈਕਟ ਕਰੋਗੇ ਤਾਂ ਉੱਥੇ ਮੈਂ ਤੁਹਾਨੂੰ ਦੱਸ ਦੂੰਗਾ।